ਬਈ ਅੱਜ ਵਾਲੀ ਵੀਡੀਓ ਦੇਖ ਕੇ ਨਾ ਅੱਖਾਂ ਦੇ ਵਿੱਚ ਪਾਣੀ ਆ ਗਿਆ ਯਾਰ। ਦੋ ਨਾ ਬੇਬੇ ਬਾਪੂ ਪਨੀਰੀ ਪੱਟੀ ਜਾਂਦੇ ਸੀ, ਉੱਤੋਂ ਕਹਿਰ ਦੀ ਗਰਮੀ ਸੀ ਬਈ। ਤੇ ਆਪਾਂ ਬਈ ਪੁੱਛਿਆ ਬਾਪੂ ਨੂੰ, ਬਾਪੂ ਨਾਲ ਗੱਲਬਾਤ ਕਰੀ ਤੇ ਤੁਸੀਂ ਵੀ ਸਾਰੇ ਭਰਾ ਸੁਣੋ ਬਈ ਤਕਲੀਫ ਬਾਪੂ ਦੀ ਯਾਰ, ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਆ ਜੂ ਸੁਣ ਕੇ ਯਾਰ, ਇੱਕ ਵਾਰੀ ਜ਼ਰੂਰ ਸੁਣੋ।
ਤੰਗੀ ਹੈ ਬਸ, ਤੰਗੀ ਦੇ ਮਾਰੇ ਆਏ ਆ।
ਤੰਗੀ ਦੇ ਮਾਰੇ ਪੁੱਤ ਆਏ ਆ, ਗਰੀਬ ਬੰਦੇ ਆ ਕਿ ਦੁੰਨੇ ਬੁਢੇਪਾ ਆਇਆ ਵਾ, ਕੀ ਕਰਗੇ?
ਚਾਹ ਪਾਣੀ ਰੋਟੀ।
ਆ ਚਾਹ ਪਾਣੀ ਨੂੰ ਹੈ ਹੀ ਨਹੀਂ ਸੀ, ਸੌਦੇ ਪੱਤੇ ਨੂੰ ਕੋਈ ਪੈਸਾ। ਇਹਨਾਂ ਦੇ ਵਿਚਾਰਿਆਂ ਦੇ ਪਨੀਰੀ ਪੱਟਣ ਆਏ ਆ ਵੀ ਚੱਲ ਆਪਦਾ ਕੋਈ ਚਾਹ ਗੁੜ ਲੈ ਆਵਾਂਗੇ, ਕੋਈ ਸੌਦਾ ਪੱਤਾ ਲੈ ਆਵਾਂਗੇ ਪੁੱਤ।
ਵਾਹ ਰੱਬਾ, ਇੰਨੀ ਗਰੀਬੀ ਵੀ ਨਾ ਕਿਸੇ ਨੂੰ ਦਿਆ ਕਰ।
ਆ ਮਜਬੂਰੀ ਦਾ ਕਾਰਨ ਹੈ ਪੁੱਤ, ਕਿਹੜਾ ਜੀ ਕਰਦਾ ਸਾਡਾ।
ਹੂੰ। ਓਹੋ।
ਸਾਡੇ ਤੇ ਬੁਢੇਪਾ ਆਇਆ ਵਾ, ਕੋਈ ਕੰਮ ਕਾਰ ਨਹੀਂ ਪੁੱਤ ਸਾਥੋਂ ਹੁੰਦਾ।
ਹੂੰ।
ਗੈਸ ਭਰਾਉਣ ਵਾਲਾ ਪੁੱਤ, ਉਹ ਵੀ ਪੈਸਿਆਂ ਤੋਂ ਬਿਨਾਂ ਪਿਆ।
ਓਹੋ।
ਤੇ ਜਮਾਂ ਐਨ ਪੁੱਤ ਤੰਗ ਹੋ ਕੇ ਆਏ ਇਹਨਾਂ ਦੇ ਵਿਚਾਰਿਆਂ ਦੇ ਆਏ ਆ ਵੀ ਚੱਲ ਸੌ ਦੋ ਸੌ ਰੁਪਈਆ ਸਾਨੂੰ ਦੇ ਦੇਣਗੇ, ਆਥਣੇ ਅਸੀਂ ਆਪਦਾ ਕੋਈ ਰਾਸ਼ਨ ਮਨੀਸ਼ਨ ਲੈ ਆਵਾਂਗੇ ਪੁੱਤ।
ਖਾ ਲਾਂਗੇ।
ਹੂੰ ਹੂੰ।
ਸਾਡੇ ਕੋਲੇ ਕੁਛ ਨਹੀਂ ਇਸ ਵਕਤ, ਅਸੀਂ ਪੂਰੇ ਤੰਗ ਆ ਪੁੱਤ, ਬੁਢੇਪਾ ਆਇਆ ਵਾ।
ਅੱਛਾ। ਅੱਛਾ। ਚਲ ਕੋਈ ਨਹੀਂ ਮਾਤਾ, ਤੁਸੀਂ ਐਂ ਕਰੋ, ਕੋਈ ਨਹੀਂ, ਤੁਹਾਨੂੰ ਅੱਜ ਉਹ ਕਰਦੇ ਆ, ਕੋਈ ਨਹੀਂ, ਜਿੰਨਾ ਕੁ ਹੋ ਸਕੂਗਾ ਤੇ ਤੁਸੀਂ ਆ ਜਾਓ, ਕੋਈ ਨਹੀਂ, ਰਹਿਣ ਦਿਓ ਪਨੀਰੀ ਪੱਟਣ ਨੂੰ, ਕੋਈ ਨੀ, ਜਿੰਨਾ ਕੁ ਹੋਇਆ ਕਰਾਂਗੇ, ਕੋਈ ਨਹੀਂ, ਆ ਜਾਓ।
ਕਿਹੜਾ ਜੀ ਕਰਦਾ ਸਾਡਾ ਪੁੱਤ। ਹਾਂ, ਫਿਰ ਪੁੱਤ ਸਾਡੇ ਕੋਲ।